ਇਕ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾシャਏ ਦਸਮੀ ਕਬਿਓ ਬਾਜ ਬੇਨਤੀ ਚਉਪਈ ਹਮਰੀ ਕਰੋ ਹਾ ਦੇ ਰੱਛਾ पूरण होए चित की इच्छा तव चरण मन रहे हमारा अपना जान करो प्रित पारा हमरे दुष्ट सभे तुम का वो अपहात दे मोहे बचावो सुखी बसे मोरो परिवार सेवक सिख सभे करतार मोर छनज कर दे करिए सब एरन को आस घरिए ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਸਾੜ ਕੋ ਯਾ ਬਰ ਨਾ ਧਿਆਉਂ ਜੋ ਬਰ ਚਾਹੂ ਸੋ ਤੁਮ ਸੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਚੁੰ ਚੁੰ ਸਤਰ ਹਮਾਰੇ ਮਾਰੇ आप हाथ दे मुझे उबरिए मरण काल का त्रास निवरिए हो जो सदा हमारे पछा सिरियस्तु जो करियो रशा राख ले हो मोहे राखन हारे साहिब संत सहाय प्यारे दीन बंध दुष्टन के हंता तुम हो पूरी चतुर्दशकंता ਕਾਲ ਪਾਏ ਬ੍ਰਹਮ ਬਪਤਰਾ ਕਾਲ ਪਾਏ ਸ਼ਿਵ ਜੀਓ ਅਵਤਾਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਦਰਸ਼ਨ ਉਪਜਾਇਓ ਆਦੇੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸਿ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੇ ਸੇਵਕਨ ਕੋ ਸਿਵਗੁਣ ਸੁਖ ਦਿਓ शतरण को पल की कट कट के अंतर की जानत भले बुरे की पीर पशानत चीटी ते कृपा दृष्ट कर फूला संतन दुख पाए ते दुखी सुख पाए साधन के सुखी एक एक की पीड़ कट कटकट के पटपट की जाने जब्योतक करा कर तारा प्रजा तरत तब दे अपारा पारा जब आक्रख करत तो हो कब हों तो ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੇਤੇ ਬਦਨ ਸਿਸ਼ਟ ਅਵਤਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਪੇਰ ਅਰੇ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਅਨੀਲ ਅਨਾਦ ਅਸਾਂਬ ਤਾਕਾ ਮੂਡ ਉਚਾਰਤ ਪੇਦਾ ਜਾਂ ਕੋ ਪੇਵ ਨਾ ਪਾਵਤ ਬੇਦਾ ਤਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਿਸ਼ਪੇਦਨ ਜਾਨਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕ ਚੀਨਤ ਨਹੀਂ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਨਤ ਪਿੰਨ ਪਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪ ਸਰੂਪ ਰੰਗ ਪਿਉ ਰਾਵ ਕਹੀ ਪੂਪਾ ਅੰਡ ਜਿਰ ਸੇ ਤਜਕੀਨੀ ਉਤਪੁਜ ਖਾਨ ਬਹਾਰ ਰਸ ਦੀਨੀ ਕਹੋ ਫੂਲ ਰਾਜਾ ਹੈ ਬੈਠਾ ਕਹੋ ਸਿਮਟ ਪਿਓ ਸੰਗਰ ਇਕੱਠਾ ਸਗਲੇ ਸ੍ਰੇਸ਼ਟ ਦਿਖਾਏ ਅਜੰਬਬ ਆਦ ਜੁਗ ਆਦ ਸਰੂਪ ਸਿਯੰਬਬ ਅਬਰਛਾ ਮੇਰੀ ਤੁਮ ਕਰੋ ਸਿੱਖ ਉਬਾਰ ਅਸਿੱਖ ਸੰਗ ਕਰੋ ਦੁਸ਼ਟ ਜਿਤੇ ਉਠ ਪਤਿ ਉਠ ਪਤਾ ਸਗਲ ਮਲੇ ਕਰੋ ਰਣ ਕਤਾ ਜੇਸ ਤੁਜ ਤਬ ਸਰਨੀ ਭਰੇ ਤਿੰਨ ਕੇ ਦੁਸ਼ਟ ਦੁਖਤ ਹੈ ਮਰੇ ਜੀ तिनके तुम संकट सब टारे जो कल को एक बार आए हैं ताके काल निकट नहीं आए हैं रक्षा होय तहें सबकाल दुष्ट अरिष्ट टे तत्काला कृपा दृष्टन जाहे निहार हो ताके ताप तनक में हर हो रिद्ध सिद्ध कर सब होए दुष्ट शाश सके न कोई एक बाजन तुम्हें सुबारा काल फांस दे तहें उबारा जिरनर नाम तिहारो कहा दारिश दुष्ट ते रहा खड़ग के तमे शरण तिहारी आ पहा दे लेहो सर सर्वठोर मोह सहाय दुष्ट दुख ते ले बचाई कृपा करी हम पर जग माता ग्रंथ करा पूर्ण सुब्रता किल भिख सकल दे को हरता दुष्ट दोखियन को शय करता पय दयाला पूर्ण करा ग्रंथ तत्काल मन फल पावे सोई दुख न तिसे व्यापत कोई अड़िल चितलाई चतुर न आवै दुख दर्द पो निकट न तिन नर के रहे हो जो जाकि एक बार चौपई को कहे चौपई संब सत्र सहस जे अर्ध सहस फून तीन कही जे पाद्रव सुधीमी ρε βάρα τήρας το τρεβογκράντας ου ਬਾਹੇ ਗਹਿਂ ਜਪਤੇ ਤੁਮਰੇ ਤਪ ਤੇ ਕੋ ਆਖ ਤਰੇ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਇਕ ਨਾ ਮਾਨਿਓ ਸਿਮਰਤ ਸਾਸਰ ਬੇਦ ਸਵੇ ਬੋਹ ਪੇਦ ਕਹੇ ਹਮ ਇਕ ਨਾ ਜਾਣਿਓ ਸ਼ਰੀਅਸ ਪਾਨ ਕਿਰਪਾ ਤੁਮਰੀ ਕਰ ਮੈ ਨਾ ਕਿ ਹੋ ਸਬ ਤੋਹੇ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜ ਕੇ ਗਿਹੋ ਤੁਹਾਰੋ ਦਵਾਰ ਬਾਹੇ ਗਹਿਂ ਕਿ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰੂ ਜੀਓ ਸਗਲ ਦਵਾਰ ਕੋ ਛਾੜ ਕੇ ਗਿਹੋ ਤੁਹਾਰੋ ਦਵਾਰ ਬਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ